ਸੋ ਇਹ ਕਿਤੇ ਫਿਲਮ ਥੋੜ੍ਹੀ ਜਿਹੀ ਮੈਨੂੰ ਲੱਗਦਾ ਲੇਟ ਹੋ ਗਈ ਹੈ, ਇਲੈਕਸ਼ਨ ਤੋਂ ਪਹਿਲਾਂ ਬਣਾਉਣੀ ਬਣਾਈ ਹੋਣੀ ਇਹਨੇ ਕਿਤੇ।
ਪਰ ਉਸ ਤੋਂ ਬਾਅਦ ਕੇ ਪੀ ਐਸ ਗਿੱਲ ਵਰਗੇ ਪੰਜਾਬ ਦੇ ਸਾਬਕਾ ਜਿਹੜੇ ਪੁਲਿਸ ਮੁਖੀ ਰਹੇ, ਉਹਨਾਂ ਦੇ ਬਿਆਨ ਆ ਜਾਂਦੇ ਨੇ ਕਿ ਅੱਤਵਾਦੀ ਫੰਡਿੰਗ ਹੈ ਇਸ ਫਿਲਮ ਦੇ ਪਿੱਛੇ, ਬਹੁਤ ਕੁਝ ਤੁਹਾਡੀ ਫਿਲਮ ਨੂੰ ਲੈ ਕੇ ਹੁੰਦਾ ਹੈ।
ਭੜਕਾਊ ਸਲੋਗਨ ਕਹੇ ਗਏ ਨੇ, ਰਾਜ ਕਰੇਗਾ ਖਾਲਸਾ ਸ਼ਬਦ ਵਰਤਿਆ ਗਿਆ, ਇੱਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਿ ਉਸ ਢੰਗ ਨਾਲ ਉਹਨਾਂ ਦਾ ਅਕਸ ਪੇਸ਼ ਕੀਤਾ ਜਾ ਰਿਹਾ ਸੀ, ਉਹ ਪ੍ਰੋਪੇਗੈਂਡਾ ਸੀਗਾ। ਤੇ ਉਹ ਕਿਤੇ ਵੀ ਆਪਣੇ ਕੋਲ ਪਤਾ ਹੈ ਕਿ ਅਜੇ ਤਾਂ ਤੀਹ ਸਾਲ ਚਾਲੀ ਸਾਲ ਪੁਰਾਣਾ ਇਤਿਹਾਸ ਹੈ ਕਿ ਸੰਤਾਂ ਨੇ ਤਾਂ ਕਦੀ ਖਾਲਿਸਤਾਨ ਮੰਗਿਆ ਨਹੀਂ। ਦੇਖੋ, ਇੰਦਰਾ ਗਾਂਧੀ ਤਾਂ ਸਿੱਖਾਂ ਲਈ ਵਿਲਨ ਹੈਗੀ ਆ, ਅਤੇ ਉਹ ਉਹਨੂੰ ਉਹਨਾਂ ਨੇ ਹੋਰ ਜ਼ਿਆਦਾ ਡੀਫੇਮ ਕਰਤਾ ਜਾਂ ਉਹਨੂੰ ਹੋਰ ਜਿਸ ਵੀ ਢੰਗ ਨਾਲ ਜਿਸ ਵੀ ਲਾਈਟ 'ਚ ਦਿਖਾਉਣ, ਸਾਡੀ ਉਹ ਸਿਰਦਰਦੀ ਨਹੀਂ।
ਸਾਡੇ ਦੇਸ਼ ਦੇ ਵਿੱਚ ਵਿਵਾਦ ਦਾ ਦੂਜਾ ਨਾਮ ਹੈ Kangana Ranaut. Kangana Ranaut ਇੱਕ ਅਜਿਹੀ ਐਕਟਰੈਸ ਹੈ ਜਿਹਦੇ ਵੱਲੋਂ ਸਮੇਂ-ਸਮੇਂ ਤੇ ਅਜਿਹੇ ਬਿਆਨ ਦਿੱਤੇ ਗਏ ਕਿ Kangana Ranaut ਦੀ ਪੰਜਾਬ ਜਾਂ ਪੰਜਾਬੀਆਂ ਦੇ ਨਾਲ ਬਹੁਤੀ ਬਣਨੀ ਬੰਦ ਹੋ ਚੁੱਕੀ ਹੈ। ਜੋ ਕੁਝ ਜਦੋਂ ਮੋਰਚਾ ਲੱਗਦਾ ਹੈ ਉਦੋਂ ਉਸ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ ਹੈ, ਬਜ਼ੁਰਗ ਮਾਤਾਵਾਂ ਦੇ ਲਈ ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ, ਉਸ ਤੋਂ ਬਾਅਦ ਜੋ ਕੁਝ ਏਅਰਪੋਰਟ ਦੇ ਉੱਤੇ ਵਾਪਰਦਾ, ਉਸ ਤੋਂ ਬਾਅਦ Kangana Ranaut ਦੀ ਜੋ ਵੀਡੀਓ ਆਉਂਦੀ ਹੈ, ਸਿੱਖਾਂ ਲਈ ਖਾਲਿਸਤਾਨੀ ਸ਼ਬਦ ਵਰਤਣਾ, ਅੱਤਵਾਦੀ ਸ਼ਬਦ ਵਰਤਣਾ, ਉਸ ਵੀਡੀਓ ਦੇ ਵਿੱਚ ਬਹੁਤ ਵੱਡੀਆਂ ਚੀਜ਼ਾਂ ਹੋਈਆਂ। ਤੇ ਉਸ ਤੋਂ ਬਾਅਦ ਹੁਣ ਇੱਕ ਫਿਲਮ Emergency ਸਤੰਬਰ ਦੇ ਵਿੱਚ ਆਉਣ ਜਾ ਰਹੀ ਹੈ, ਜਿਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਰੋਲ ਅਦਾ ਕੀਤਾ ਗਿਆ ਹੈ ਬੀਬੀ Kangana Ranaut ਦੇ ਵੱਲੋਂ। ਗੱਲਬਾਤ ਕਰਾਂਗੇ, ਸਾਡੇ ਨਾਲ ਉਸੇ ਇੰਡਸਟਰੀ ਦੇ ਬਾਈ Kuljinder Sidhu ਮੌਜੂਦ ਨੇ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਵੀਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਈ ਸਮੇਂ-ਸਮੇਂ ਤੇ ਫਿਲਮਾਂ ਬਣਦੀਆਂ ਨੇ, ਕਿਹਾ ਜਾਂਦਾ ਕਿ ਫਿਲਮ ਸਮਾਜ ਦਾ ਸ਼ੀਸ਼ਾ ਹੁੰਦੀ ਹੈ, ਕਿਸੇ ਵੀ ਸਮਾਜ ਨੂੰ ਤੁਸੀਂ ਦਰਸਾਉਣਾ ਹੋਵੇ ਤਾਂ ਫਿਲਮ ਦੇ ਜ਼ਰੀਏ ਦਰਸਾ ਸਕਦੇ ਹੋ। ਕੱਲ੍ਹ ਬਾਈ ਅਮਰਦੀਪ ਗਿੱਲ ਹੋਣਾ ਨੇ ਇੱਕ ਟਵੀਟ ਕੀਤਾ, ਉਹ ਟਵੀਟ ਦੇ ਵਿੱਚ ਉਹਨਾਂ ਨੇ ਲਿਖਿਆ, ਕਹਿੰਦੇ ਕਿ ਵਿਅੰਗਮਈ ਤਰੀਕੇ ਦੇ ਨਾਲ ਪ੍ਰਚਾਰਵਾਦੀ ਸਿਨੇਮੇ ਦੀ ਇਹ ਉਹ ਫਿਲਮ ਹੋਏਗੀ ਜਿਹਦੇ 'ਚ ਸਿੱਖਾਂ ਦੀ ਤੇ ਕਾਂਗਰਸ ਦੀ ਦੋਹਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਇਸ ਇਸ ਫਿਲਮ ਦੇ ਜ਼ਰੀਏ ਹੋਣੀ ਹੈ। ਟ੍ਰੇਲਰ ਵੇਖਿਆ ਪਹਿਲਾਂ Emergency?
ਹਾਂ, ਮੈਂ ਦੇਖਿਆ, ਬਿਲਕੁਲ ਬਿਲਕੁਲ ਬਿਲਕੁਲ। ਉਹਦਾ ਸਿੱਖਾਂ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਹੋਊਗੀ, ਇੰਦਰਾ ਗਾਂਧੀ ਦਾ ਜਾਂ ਕਾਂਗਰਸ ਪਾਰਟੀ ਦੀ ਉਹ ਲੀਡਰ ਰਹੀ ਆ, ਉਹਦਾ ਅਕਸ ਵਿਗਾੜਨ ਦੀ ਕੋਸ਼ਿਸ਼ ਹੋਊਗੀ। ਪ੍ਰੋਪੇਗੈਂਡਾ ਫਿਲਮ ਹੈ, ਆਪਾਂ ਸਾਰੇ ਜਾਣਦੇ ਹਾਂ ਕਿ Kangana Ranaut ਬੀਜੇਪੀ ਦੀ ਐਮਪੀ ਹੈ, ਸੋ ਰੂਲਿੰਗ ਪਾਰਟੀ ਦੀ ਐਮਪੀ ਹੈ। ਸੋ ਆਪਾਂ ਪਿੱਛੇ ਵੀ ਦੇਖਿਆ ਆ, ਜਦੋਂ ਵੀ ਸਰਕਾਰ ਰਿਪੀਟ ਹੋਣੀ ਹੁੰਦੀ ਆ, ਬਹੁਤ ਸਾਰਾ ਪ੍ਰੋਪੇਗੈਂਡਾ ਫਿਲਮਾਂ ਦਾ ਸਿਲਸਿਲਾ ਸ਼ੁਰੂ ਹੁੰਦਾ। ਸੋ ਇਹ ਕਿਤੇ ਫਿਲਮ ਥੋੜ੍ਹੀ ਜਿਹੀ ਮੈਨੂੰ ਲੱਗਦਾ ਲੇਟ ਹੋ ਗਈ ਹੈ, ਇਲੈਕਸ਼ਨ ਤੋਂ ਪਹਿਲਾਂ ਬਣਾਉਣੀ ਬਣਾਈ ਹੋਣੀ ਇਹਨੇ ਕਿਤੇ। ਤੇ
ਬਈ ਜਦੋਂ ਜਦੋਂ ਇਹ ਫਿਲਮਾਂ ਬਣਦੀਆਂ ਨੇ, ਚਾਹੇ Emergency film ਬਣੀ ਆ, ਇਸ ਤੋਂ ਪਹਿਲਾਂ ਅਸਲ ਤੁਹਾਡੇ ਇੰਟਰਵਿਊ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਰਿਹਾ ਕਿ ਪੰਜਾਬ ਦੇ ਵਿੱਚ ਤਿੰਨ ਚਾਰ ਕੁ ਫਿਲਮਾਂ ਬਹੁਤ ਬਹੁਤ ਚਰਚਿਤ ਰਹੀਆਂ। ਤੁਹਾਡੀ ਫਿਲਮ ਸਭ ਤੋਂ ਪਹਿਲਾਂ ਚਰਚਾ ਦਾ ਹਿੱਸਾ ਬਣੀ ਜਦੋਂ ਤੁਸੀਂ ਸਾਡਾ ਹੱਕ ਫਿਲਮ ਕਰਦੇ ਹੋ। ਪੰਜਾਬ ਦੇ ਵਿੱਚ ਪੋਸਟਰ ਤੱਕ ਲੱਗ ਜਾਂਦੇ ਨੇ, ਫਿਲਮ ਥੀਏਟਰਾਂ ਦੇ ਵਿੱਚ ਆਉਣ ਦੀ ਡੇਟ ਤੱਕ ਅਨਾਉਂਸ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਕੇ ਪੀ ਐਸ ਗਿੱਲ ਵਰਗੇ ਪੰਜਾਬ ਦੇ ਸਾਬਕਾ ਜਿਹੜੇ ਪੁਲਿਸ ਮੁਖੀ ਰਹੇ, ਉਹਨਾਂ ਦੇ ਬਿਆਨ ਆ ਜਾਂਦੇ ਨੇ ਕਿ ਅੱਤਵਾਦੀ ਫੰਡਿੰਗ ਹੈ ਇਸ ਫਿਲਮ ਦੇ ਪਿੱਛੇ, ਬਹੁਤ ਕੁਝ ਤੁਹਾਡੀ ਫਿਲਮ ਨੂੰ ਲੈ ਕੇ ਹੁੰਦਾ ਹੈ।
ਉਦੋਂ ਫਿਲਮ ਰੋਕ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਫਿਲਮ ਇੱਕ ਬਾਬੇ ਦੀ ਆਉਂਦੀ ਹੈ, ਉਹਦੇ ਪੋਸਟਰਾਂ ਤੱਕ ਦੀ ਰਾਖੀ ਪੁਲਿਸ ਨੂੰ ਕਰਨੀ ਪੈਂਦੀ ਹੈ, ਤੇ ਤੀਸਰੀ ਫਿਲਮ ਹੁਣ ਇਹ ਜਿਹੜੀ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਵਾਦ ਹੋਏਗੀ। ਤੁਹਾਡੀ ਫਿਲਮ ਨੂੰ ਕਿਸ ਆਧਾਰ ਤੇ ਰੋਕਿਆ ਜਾਂਦਾ ਜਦੋਂ ਤੁ ਤੁਹਾਡੀ ਫਿਲਮ ਆਉਂਦੀ ਹੈ, ਜਾਂ ਸੈਂਸਰ ਬੋਰਡ ਦੇ ਵੱਲੋਂ ਰੋਕਿਆ ਜਾਂਦਾ ਇੱਕ ਦਿਨ ਪਹਿਲਾਂ?
ਹਾਂ, ਦੇਖੋ, ਆਧਾਰ ਉਹਨਾਂ ਨੇ ਇਹ ਬਣਾਇਆ ਕਿ ਤੁਸੀਂ ਜਿਹੜਾ ਵਾ ਆਪਣਾ ਜਸਟੀਫਾਈ ਕਰ ਰਹੇ ਹੋ ਖਾੜਕੂਆਂ ਨੂੰ, ਗਲੋਰੀਫਾਈ ਕਰ ਰਹੇ ਹੋ, ਤੁਹਾਡੀ ਫਿਲਮ ਦੇ ਪਿੱਛੇ ਸਾਨੂੰ ਸ਼ੱਕ ਹੈ ਕਿ ਖਾਲਿਸਤਾਨੀ ਆਰਗੇਨਾਈਜੇਸ਼ਨਸ ਨੇ ਇਹਨੂੰ ਫੰਡ ਕੀਤਾ ਹੈ, ਅਤੇ ਹੋਰ ਸਾਡੇ ਉੱਤੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਇਲਜ਼ਾਮ ਲਗਾਏ। ਸੋ ਅਸੀਂ ਜਦੋਂ ਉਹਨਾਂ ਕੋਲੋਂ ਸਾਰਾ ਕੁਝ ਰਿਟਨ 'ਚ ਮੰਗਿਆ, ਰਿਵਾਈਜ਼ਿੰਗ ਕਮੇਟੀ ਕੋਲ ਗਏ, ਉਹਨਾਂ ਰਿਟਨ 'ਚ ਵੀ ਸਾਨੂੰ ਫਰਲਾ ਬਣਾ ਕੇ ਦੇ ਦਿੱਤਾ, ਅੱਠ ਦਸ ਪੇਜਾਂ ਦਾ ਫਰਲਾ ਸੀਗਾ। ਉੱਥੋਂ ਹੀ ਉਹਨਾਂ ਦਾ ਮੈਨੂੰ ਲੱਗਦਾ ਜਿਹੜੇ ਸੀਗੇ ਪੈਰ ਉਖੜਨੇ ਸ਼ੁਰੂ ਹੋ ਗਏ, ਕਿਉਂਕਿ ਉਹ ਫਰਲੇ ਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਸੀਗਾ ਕਿ ਇਹਦੇ ਵਿੱਚ ਜੀ ਭੜਕਾਊ ਸਲੋਗਨ ਕਹੇ ਗਏ ਨੇ, ਰਾਜ ਕਰੇਗਾ ਖਾਲਸਾ ਸ਼ਬਦ ਵਰਤਿਆ ਗਿਆ, ਇੱਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਿ ਜਿਹੜਾ ਸਿੱਖਾਂ ਦਾ ਇੱਕ ਧਾਰਮਿਕ ਬੋਲਾ ਹੈ, ਰਾਜ ਕਰੇਗਾ ਖਾਲਸਾ। ਅਤੇ ਇਹ ਚੀਜ਼ਾਂ ਲੈ ਕੇ ਫਿਰ ਅਸੀਂ ਐਸ ਜੀ ਪੀ ਸੀ ਕੋਲ ਗਏ ਵੀ ਆਹ ਦੇਖ ਲਓ ਆਪਣੀ ਆਜ਼ਾਦੀ, ਸਾਨੂੰ ਆਹ ਗੱਲ ਵੀ ਕਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੈਂਸਰ ਵੱਲੋਂ, ਅਤੇ ਤੁਸੀਂ ਸਾਡੀ ਸਪੋਰਟ 'ਚ ਆਓ। ਅਤੇ ਐਸ ਜੀ ਪੀ ਸੀ ਉਸ ਵੇਲੇ ਸਾਡੀ ਸਪੋਰਟ 'ਚ ਆਈ ਅਤੇ ਉਹਨਾਂ ਨੇ ਇੱਕ ਲੈਟਰ ਇਸ਼ੂ ਕੀਤੀ ਕਿ ਇਹ ਜਿਹੜੀ ਇਹ ਫਿਲਮ ਹੈ ਇਹਨੂੰ ਨਿਊਟਰਲ ਲੋਕਾਂ ਦੀ ਇੱਕ ਬਾਡੀ ਜਿਹੜੀ ਉਹ ਦੇਖੇ। ਉਹ ਫਿਲਮ ਐਪਲ ਐਂਡ ਟ੍ਰਿਬਿਊਨਲ ਵਿੱਚ ਅਸੀਂ ਗਈ, ਜਿਹੜੀ ਸੈਂਸਰ ਬੋਰਡ ਤੋਂ ਵੀ ਉੱਪਰ ਦੀ ਬਾਡੀ ਹੈ, ਇੱਕ ਤਰੀਕੇ ਨਾਲ ਕਹਿ ਲਓ ਕਿ ਸੈਂਸਰ ਬੋਰਡ ਦੀ ਉਹ ਸੁਪਰੀਮ ਕੋਰਟ ਸੀਗੀ, ਉਹਨੂੰ ਹੁਣ ਮੋਦੀ ਸਰਕਾਰ ਨੇ ਖੈਰ ਭੰਗ ਕਰਤਾ। ਅਤੇ ਉਹ ਇੱਕ ਬਾਡੀ ਹੁੰਦੀ ਸੀ ਜਿਹਦੇ 'ਚ ਵਕੀਲ ਲੋਕ ਬੈਠ ਕੇ ਦੇਖਦੇ ਸੀ ਕਾਨੂੰਨੀ ਨਿਕਤਾ ਨਿਗਾਹ ਤੋਂ ਕਿ ਇਹ ਫਿਲਮ ਲੋਕਾਂ ਤੱਕ ਜਾਣੀ ਚਾਹੀਦੀ ਕਿ ਨਹੀਂ। ਉਹ ਬਾਡੀ ਨੇ ਸਾਨੂੰ ਗ੍ਰੀਨ ਸਿਗਨਲ ਦੇ ਦਿੱਤਾ ਕਿ ਹਾਂ ਠੀਕ ਹੈ ਜੀ, ਯੂ ਏ ਸਰਟੀਫਿਕੇਟ ਸਾਨੂੰ ਇਸ਼ੂ ਹੋ ਗਿਆ। ਅਤੇ ਇੱਕ ਦਿਨ ਪਹਿਲਾਂ ਪੰਜ ਅਪ੍ਰੈਲ ਦੋ ਹਜ਼ਾਰ ਤੇਰ੍ਹਾਂ ਨੂੰ ਉਹ ਫਿਲਮ ਰਿਲੀਜ਼ ਹੋਣੀ ਸੀ, ਇੱਕ ਦਿਨ ਪਹਿਲਾਂ ਚਾਰ ਅਪ੍ਰੈਲ ਨੂੰ ਰਾਤ ਨੂੰ ਸਾਨੂੰ ਇੱਥੇ ਜਿਹੜੀ ਆ ਬਾਦਲ ਸਰਕਾਰ ਸੀਗੀ ਉਸ ਵੇਲੇ, ਅਤੇ ਇਹਨਾਂ ਦੇ ਜਿਹੜੇ ਸੀਗੇ ਹਰਦੀਪ ਢਿੱਲੋਂ ਅਤੇ ਹੋਰ ਪੁਲਿਸ ਅਫਸਰ ਸੀਗੇ, ਏ ਡੀ ਜੀ ਪੀ ਅਤੇ ਹੋਰ ਆਪਣੇ ਸੀਨੀਅਰ ਬੰਦੇ, ਇਹਨਾਂ ਨੇ ਬੁਲਾ ਕੇ, even home secretary, principal secretary, ਇਹ ਸਾਰੇ ਲੋਕਾਂ ਨੇ ਉਹ ਫਿਲਮ ਦੇਖੀ ਅਤੇ ਫਿਲਮ ਦੇ ਉੱਤੇ ਬਲੈਂਕਟ ਬੈਨ ਕਰਤਾ ਕਿ ਨਹੀਂ, ਇਹ ਫਿਲਮ ਰਿਲੀਜ਼ ਨਹੀਂ ਹੋਊਗੀ। ਹੁਣ ਤੁਸੀਂ ਗੱਲ ਕੀਤੀ ਜਿਹੜੀ ਐਮ ਐਸ ਜੀ ਸੀ 'ਤੇ ਪੋਸਟਰਾਂ ਦੀ ਵੀ ਰਾਖੀ ਹੁੰਦੀ ਹੈ, ਐਮ ਐਸ ਜੀ ਸੀ ਦੇ ਇੱਕ ਇੱਕ ਪੋਸਟਰ 'ਤੇ ਵੀ ਪੁਲਿਸ ਵਾਲਾ ਖਿਲਾਰਿਆ। ਜਦੋਂ ਸੈਂਸਰ ਕਿਸੇ ਫਿਲਮ ਨੂੰ ਸਰਟੀਫਾਈ ਕਰ ਦਿੰਦਾ, ਉਦੋਂ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇ ਅਤੇ ਜਿਹੜੀ ਚੀਜ਼ ਇੱਕ ਕਾਨੂੰਨਨ ਤਰੀਕੇ ਨਾਲ ਬਣੀ ਹੋਈ ਆ ਉਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਪਰ ਉਸ ਵੇਲੇ ਸਰਕਾਰ ਨੇ ਦੂਜਾ ਪੈਂਤੜਾ ਲਿਆ, ਕਿਉਂਕਿ ਘੱਟ ਗਿਣਤੀ ਨਾਲ ਸੰਬੰਧਿਤ ਸੀਗੀ ਅਤੇ ਆਪਾਂ ਨੂੰ ਪਤਾ ਹੀ ਆ ਇਸ ਸਟੇਟ ਦਾ ਜਿਹੜਾ ਸਿਸਟਮ ਹੈ, ਅਤੇ ਉਹ ਬੀ ਜੇ ਪੀ ਦੇ ਪ੍ਰੈਸ਼ਰ 'ਚ ਵੀ ਸੀਗਾ ਅਕਾਲੀ ਦਲ। ਅਕਾਲੀ ਦਲ ਦੀ ਆਪਣੀ ਕਿੰਨੀ ਕੁ ਸੋਚ ਹੈ ਆਪਾਂ ਨੂੰ ਪਤਾ ਹੀ ਆ, ਤਾਂ ਹੀ ਲੋਕਾਂ ਨੇ ਅੱਜ ਗੁੱਠੇ ਲਾਤਾ। ਸੋ ਉਹ ਸਾਰਾ ਕੁਝ ਉਸ ਵੇਲੇ ਸਾਡੇ ਨਾਲ ਧੱਕਾ ਹੋਇਆ ਸੀਗਾ ਅਤੇ ਸੁਪਰੀਮ ਕੋਰਟ 'ਚ ਜਾ ਕੇ ਅਸੀਂ ਲੜਾਈ ਲੜੀ ਅਤੇ ਉੱਥੇ ਵੀ ਕਿਤੇ ਨਾ ਕਿਤੇ ਕਦੀ ਨਾ ਕਦੀ ਕੋਈ ਨਾ ਕੋਈ ਚੰਗਾ ਬੰਦਾ ਕਹਿੰਦਾ ਹੁੰਦਾ। ਉਹ ਅਲਤਮਸ਼ ਕਬੀਰ ਸੀਗਾ ਉਸ ਵੇਲੇ C J I, chief justice of India, ਉਹਦੀ ਅਦਾਲਤ ਦੇ ਵਿੱਚ ਅਸੀਂ ਕੇਸ ਲੜਿਆ, ਇੱਕ ਮਹੀਨਾ ਲਗਾਤਾਰ ਬੈਕ ਟੂ ਬੈਕ ਹੀਅਰਿੰਗ ਹੋਈ ਅਤੇ ਉਹ ਫਿਰ ਅਸੀਂ ਕੇਸ ਜਿੱਤੇ। ਫਿਰ ਜਾ ਕੇ ਫਿਲਮ ਕੁਛ ਕੱਟਾਂ ਨਾਲ ਇੱਥੇ ਰਿਲੀਜ਼ ਹੋਈ ਸੀ।
ਹੂੰ ਤੇ ਇਸੇ ਸੰਦਰਭ ਦੇ ਵਿੱਚ ਮੈਂ ਹੁਣ ਕੰਗਣਾ ਦੀ ਰਣੌਤ Kangana Ranaut ਦੀ ਫਿਲਮ ਦੇ ਵੱਲ ਆਉਣਾ। Emergency ਫਿਲਮ ਜਦੋਂ ਦਾ ਟ੍ਰੇਲਰ ਵੇਖਦੇ ਹਾਂ, ਉਹ 'ਚ ਸੰਤਾਂ ਦੇ ਬਾਰੇ, ਸੰਤਾਂ ਦਾ ਇੱਕ ਜਿਹੜਾ ਕੀਤਾ ਗਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਇੱਕ ਰੋਲ ਅਦਾ ਕੀਤਾ ਗਿਆ ਇੱਕ ਸ਼ਖਸ ਦੇ ਵੱਲੋਂ, ਤੇ ਉਹਦੇ 'ਚ ਕਿਹਾ ਗਿਆ ਕਿ ਆਪਕੋ ਵੋਟ ਚਾਹੀਏ, ਹਮੇਂ ਖਾਲਿਸਤਾਨ ਚਾਹੀਏ, ਇਹ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਤੁਹਾਡਾ ਪਰਿਵਾਰ, ਤੁਹਾਡੇ ਪਿਤਾ ਜੀ ਬਤੌਰ ਪੱਤਰਕਾਰ ਬਹੁਤ ਨੇੜਤਾ ਰਹੀ ਹੈ ਉਹਨਾਂ ਦੀ ਸੰਤਾਂ ਦੇ ਨਾਲ। ਪਰਿਵਾਰ ਦੇ ਵਿੱਚ ਤੁਹਾਡੇ 'ਚ ਕਦੇ ਇਹ ਜਿਹੀ ਗੱਲ ਆਈ ਸੀ ਵੀ ਸੰਤਾਂ ਨੇ ਕਦੇ ਖਾਲਿਸਤਾਨ ਦੀ ਡਿਮਾਂਡ ਕੀਤੀ ਹੈ?
ਦੇਖੋ, ਇਹ ਤਾਂ ਬੜਾ ਮਤਲਬ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਸੰਤ ਜਦ ਤੱਕ ਸੰਤਾਂ ਦੀ ਸ਼ਹਾਦਤ ਨਹੀਂ ਹੋਈ, ਸੰਤਾਂ ਨੇ ਹਰ ਜਗ੍ਹਾ 'ਤੇ ਹੀ ਕਿਹਾ ਕਿ ਸਾਡੀ ਮੰਗ ਅਨੰਦਪੁਰ ਦਾ ਮਤਾ ਹੈ ਤਾਂ ਸਾਨੂੰ ਅਨੰਦਪੁਰ ਦਾ ਮਤਾ ਪੂਰਾ ਚਾਹੀਦਾ। ਇੱਕ ਫੈਡਰਲ ਸਟੇਟ ਦੀ, ਇੱਕ ਫੈਡਰਲ ਸਟਰਕਚਰ ਦੀ ਗੱਲ ਕਰ ਰਹੇ ਸੀ, ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਵੀ ਬਣਿਆ। ਤਾਂ ਇਹ ਸਾਰਾ ਦੇਸ਼ ਇੱਕ ਸੰਘੀ ਢਾਂਚਾ ਹੈ। ਹੁਣ ਵੀ ਕਨਸਟੀਟਿਊਸ਼ਨ ਇਹੀ ਕਹਿੰਦਾ ਕਿ ਸੰਘੀ ਢਾਂਚਾ, ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੋ ਰਹੀ ਸੀਗੀ ਅਤੇ ਸਟੇਟ ਜਿਹੜੀ ਸੀ ਉਦੋਂ ਜ਼ਬਰਦਸਤੀ ਸੰਤਾਂ ਨੂੰ ਖਾਲਿਸਤਾਨੀ ਕਿ ਵੱਖਰਾ ਦੇਸ਼ ਬਣਾਉਣਾ ਚਾਹੁੰਦਾ, ਅਤੇ ਉਹ ਪ੍ਰੋਪੇਗੈਂਡਾ ਕਰਕੇ ਉਹਨਾਂ ਨੂੰ ਬਦਨਾਮ ਕਰਕੇ ਚਾਹੁੰਦੀ ਸੀਗੀ ਕਿ ਜਿਹੜੀ ਬਹੁ ਗਿਣਤੀ ਆ, ਹਿੰਦੂ ਕਮਿਊਨਿਟੀ ਆ, ਉਹ ਇਸ ਬੰਦੇ ਦੇ ਖਿਲਾਫ ਹੋਵੇ। ਉਸ ਢੰਗ ਨਾਲ ਉਹਨਾਂ ਦਾ ਅਕਸ ਪੇਸ਼ ਕੀਤਾ ਜਾ ਰਿਹਾ ਸੀ, ਉਹ ਪ੍ਰੋਪੇਗੈਂਡਾ ਸੀਗਾ। ਤਾਂ ਉਹ ਕਿਤੇ ਵੀ ਆਪਣੇ ਕੋਲ ਪਤਾ ਹੈ ਕਿ ਅਜੇ ਤਾਂ ਤੀਹ ਸਾਲ ਚਾਲੀ ਸਾਲ ਪੁਰਾਣਾ ਇਤਿਹਾਸ ਹੈ ਕਿ ਸੰਤਾਂ ਨੇ ਤਾਂ ਕਦੀ ਖਾਲਿਸਤਾਨ ਮੰਗਿਆ ਨਹੀਂ।
ਹੂੰ
ਸੰਤਾਂ ਨੇ ਤਾਂ ਇਹ ਵੀ ਸਟੇਟਮੈਂਟਾਂ ਹੈਗੀਆਂ ਕਿ ਮੈਂ ਕਦੀ ਖਾਲਿਸਤਾਨ ਮੰਗਿਆ ਨਹੀਂ, ਪਰ ਜੇ ਸਰਕਾਰ ਦੇਣਾ ਚਾਹੁੰਦੀ ਹੈ ਤਾਂ ਨਾ ਵੀ ਕੋਈ ਨਹੀਂ, ਇਹ ਸਟੇਟਮੈਂਟ ਜ਼ਰੂਰ ਹੈਗੀ ਹੈ।
ਹੂੰ
ਅਤੇ ਉਹ ਤੁਸੀਂ ਉਹਨਾਂ ਦੀ ਇੱਕ ਘਟੀਆ ਜਿਹੇ ਦਰਜੇ ਦਾ ਇੱਕ ਕਿਸੇ ਨੂੰ ਬਣਾ ਕੇ ਤੁਸੀਂ ਮਮਿਕਰੀ ਟਾਈਪ ਕਰੋ ਕਿ ਤੁਮੇਂ ਵੋਟ ਚਾਹੀਏ, ਮੁਝੇ ਖਾਲਿਸਤਾਨ ਚਾਹੀਏ, ਤਾਂ ਸਿੱਧਾ ਸਿੱਧਾ ਅਕਸ ਖਰਾਬ ਕਰਨ ਵਾਲੀ ਗੱਲ ਹੈ। ਮੈਨੂੰ ਲੱਗਦਾ ਸਿੱਖ ਵੱਡਾ ਲੀਡਰ ਸੀ ਸਾਡਾ ਸੰਤ ਜਰਨੈਲ ਸਿੰਘ, ਅਤੇ ਐਸ ਜੀ ਪੀ ਸੀ ਅਤੇ ਆਪਣੇ ਅਜਾਇਬ ਘਰ 'ਚ ਉਹਨਾਂ ਦੀ ਫੋਟੋ ਲੱਗੀ ਆ। ਦਮਦਮੀ ਟਕਸਾਲ ਵਾਲੇ ਵੀ ਅਜੇ ਜਿਉਂਦੇ ਨੇ, ਮਤਲਬ ਜੋ ਵੀ ਇਸ ਵੇਲੇ ਉਹਨਾਂ ਦੇ ਮੋਹਰੀ ਬੰਦੇ ਨੇ, ਈਵਨ ਸੰਤਾਂ ਦੇ ਪਰਿਵਾਰ ਦੇ ਲੋਕ ਵੀ, ਉਹਨਾਂ ਨੂੰ ਹਾਈਲੀ ਇੱਥੇ ਓਬਜੈਕਸ਼ਨ ਲਾਉਣਾ ਚਾਹੀਦਾ।
ਤੁਹਾਡੀ ਲਾਈਨ ਦੇ ਜ਼ਰੀਏ ਤੁਸੀਂ ਤਾਂ ਕਿਉਂਕਿ ਸਾਰੀ ਇਹਦੀ ਪ੍ਰੋਸੀਡਿੰਗ 'ਚੋਂ ਗੁਜ਼ਰੇ ਹੋਏ ਹੋ ਇਹ ਫਿਲਮਾਂ ਦੀ ਚੋਂ, ਕਿਸੇ ਵੱਲੋਂ ਇਹ 'ਤੇ ਕਿੰਤੂ ਪਰੰਤੂ ਹੋ ਸਕਦਾ? ਜਿਵੇਂ ਇੰਦਰਾ ਗਾਂਧੀ ਨੂੰ ਬਹੁਤ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਇੰਦਰਾ ਗਾਂਧੀ ਨੂੰ ਬਹੁਤ ਡਿਫੇਮ ਕੀਤਾ ਜਾਏਗਾ। ਇੰਦਰਾ ਗਾਂਧੀ ਦਾ ਪਰਿਵਾਰ ਜਾਂ ਸੰਤਾਂ ਦਾ ਪਰਿਵਾਰ ਇਹਦੇ 'ਤੇ ਲੀਗਲੀ ਕੋਈ ਨੋਟਿਸ ਲੈ ਸਕਦਾ, ਲੀਗਲੀ ਇਸ ਫਿਲਮ ਨੂੰ ਲੱਗਣ ਤੋਂ ਰੋਕ ਸਕਦਾ?
ਦੇਖੋ, ਇੰਦਰਾ ਗਾਂਧੀ ਤਾਂ ਸਿੱਖਾਂ ਲਈ ਵਿਲਨ ਹੈਗੀ ਆ, ਅਤੇ ਉਹਨੂੰ ਉਹਨਾਂ ਨੇ ਹੋਰ ਜ਼ਿਆਦਾ ਡੀਫੇਮ ਕਰਤਾ ਜਾਂ ਉਹਨੂੰ ਹੋਰ ਜਿਸ ਵੀ ਢੰਗ ਨਾਲ ਜਿਸ ਵੀ ਲਾਈਟ 'ਚ ਦਿਖਾਉਣ, ਸਾਡੀ ਉਹ ਸਿਰਦਰਦੀ ਨਹੀਂ।
ਹੂੰ
ਉਹ ਕਾਂਗਰਸ ਵਾਲੇ ਜਾਂ ਰਾਹੁਲ ਗਾਂਧੀ ਦਾ ਪਰਿਵਾਰ ਜੋ ਉਹਨਾਂ ਨੂੰ ਉਹ 'ਚ ਗਲਤ ਲੱਗ ਰਿਹਾ, ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਦਾ ਰਾਈਟ ਹੈ, ਲੀਗਲ ਹੱਕ ਹੈ। ਸਾਡਾ ਮੇਨ ਕੰਸਰਨ ਇਹ ਆ ਕਿ ਜਿਹੜਾ being Sikh community, being Punjabi, ਕਿ ਸਾਨੂੰ ਜਿਹੜਾ ਜੇ ਗਲਤ ਲਾਈਟ ਵਿੱਚ ਦਿਖਾਇਆ ਜਾ ਰਿਹਾ ਜਾਂ ਸਾਡੇ ਲੀਡਰ ਨੂੰ ਗਲਤ ਲਾਈਟ 'ਚ ਦਿਖਾਇਆ ਜਾ ਰਿਹਾ, ਤਾਂ ਸਾਨੂੰ ਉਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ।
ਹੂੰ ਮੈਂ ਟ੍ਰੇਲਰ ਵੇਖਿਆ ਸੀ ਜਦੋਂ Emergency ਦਾ ਟ੍ਰੇਲਰ ਦੇ ਥੱਲੇ ਜਿਸ ਤਰ੍ਹਾਂ ਦੇ ਕਮੈਂਟ ਸੀਗੇ, ਕਮੈਂਟ ਮੈਨੂੰ ਲੱਗਦਾ ਕਿ ਉਹ ਪੰਜਾਬ ਦੇ ਫੇਵਰੇਬਲ ਨਹੀਂ ਹੈ। ਜਿਸ ਤਰ੍ਹਾਂ ਦੇ ਕਮੈਂਟ ਉਹਦੇ 'ਚ ਰਹੇ ਕਿ अब पता चलेगा कि असलियत क्या थी, अब पता चलेगा सिखों की असलियत क्या है, अब पता चलेगा खालिस्तानियों को कि हमारी शेरनी क्या करेगी, ਮਤਲਬ ਇੱਦਾਂ ਦੇ ਕਮੈਂਟਸ ਨੇ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲਈ ਇਹ ਫਿਲਮ ਸੁਹਿਰਦਤਾ ਦੇ ਨਾਲ ਵੇਖਣ ਵਾਲੀ ਫਿਲਮ ਹੋਏਗੀ ਜਾਂ ਪੰਜਾਬ ਦੇ ਲਈ ਇਸ ਫਿਲਮ ਦਾ ਬਹੁਤ ਇੰਪੈਕਟ ਵਧੀਆ ਜਾਂ ਮਾੜਾ ਜਾਏਗਾ?
ਦੇਖੋ, ਇਹ ਨਾ ਇੱਕ ਫਿਰਕਾ ਪ੍ਰਸਤੀ ਫੈਲਾਉਣ ਵਾਲੀ ਫਿਲਮ ਹੈ। ਸਿੱਧਾ ਸਿੱਧਾ ਜਿੱਦਾਂ ਦੇ ਤੁਸੀਂ ਕਮੈਂਟਸ ਦੀ ਵੀ ਗੱਲ ਕਰ ਰਹੇ ਹੋ ਤੇ ਸਿੱਧਾ ਸਿੱਧਾ ਜਿਸ ਢੰਗ ਦੇ ਨਾਲ ਕੰਗਣਾ ਦੀ ਜਿਹੜੀ ਆਈਡੀਓਲੋਜੀ ਵੀ ਰਹੀ ਆ, ਕਿਸਾਨਾਂ ਨੂੰ ਵੀ ਉਹ ਖਾਲਿਸਤਾਨੀ ਤੇ ਅੱਤਵਾਦੀ ਕਹਿੰਦੀ ਰਹੀ ਆ, ਹੈ ਨਾ। ਦਲਜੀਤ ਨੇ ਮਾੜੀ ਮੋਟੀ ਗੱਲ ਕੀਤੀ ਤੇ ਉਹਨੂੰ ਵੀ ਅੱਤਵਾਦੀ, ਸ਼ੁਭ ਦੇ ਖਿਲਾਫ ਵੀ ਬੋਲਦੀ ਰਹੀ ਆ। ਜਿਹੜੇ ਬੰਦੇ ਵੀ ਥੋੜ੍ਹੀ ਜਿਹੀ ਵੀ ਕਿਤੇ ਖੁੱਲ੍ਹ ਕੇ ਗੱਲ ਕਰਦੇ ਆ ਪੰਜਾਬ ਪੱਖੀ ਜਾਂ ਸਿੱਖ ਕਮਿਊਨਿਟੀ ਦੇ ਪੱਖੀ, ਉਹਨੂੰ ਉਹ ਚੁੱਭਦੇ ਆ। ਅਤੇ ਉਹਨੇ ਉਹੋ ਜਿਹੀ ਫਿਲਮ ਬਣਾਈ ਆ ਅਤੇ ਮੈਨੂੰ ਲੱਗਦਾ ਇਹ ਜਿਹੜੀ ਭਾਈਚਾਰਕ ਜਿਹੜੀ ਸਾਂਝ ਦੀ ਸਰਕਾਰਾਂ ਹਮੇਸ਼ਾ ਗੱਲ ਕਰਦੀਆਂ ਕਿ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਆ, ਉਹਨੂੰ ਆਧਾਰ ਬਣਾ ਕੇ ਇਹ ਫਿਲਮ ਜਿਹੜੀ ਆ ਇਹਨੂੰ ਇਹਦੀ ਰਿਵਾਈਜ਼ ਕੀਤਾ ਜਾਣਾ ਚਾਹੀਦਾ, ਇਹਨੂੰ ਦੇਖਿਆ ਜਾਣਾ ਚਾਹੀਦਾ ਕਿ ਇਹ ਕਿਤੇ ਉਹ ਕਮਿਊਨਿਟੀਆਂ ਦੇ ਵਿੱਚ ਟਕਰਾਅ ਪੈਦਾ ਕਰਨ ਵਾਲਾ ਐਲੀਮੈਂਟ ਤਾਂ ਨਹੀਂ ਇਹਦੇ ਵਿੱਚ ਹੈਗਾ। ਸੋ ਉਹ ਧਿਆਨ ਰੱਖਣਾ ਚਾਹੀਦਾ ਸਰਕਾਰ ਨੂੰ, ਸੈਂਸਰ ਨੂੰ। ਪਰ ਹੋਣਾ ਨਹੀਂ ਇੱਦਾਂ, ਕਹਿ ਮੈਂ ਜ਼ਰੂਰ ਰਿਹਾ, ਕਿਉਂਕਿ ਸਰਕਾਰ ਦੀ ਆਪਣਾ ਪ੍ਰੋਪੇਗੈਂਡਾ ਹੈ, ਸਰਕਾਰ ਦੀ ਆਪਣੀ ਐਮ ਪੀ ਹੈ, ਰੂਲਿੰਗ ਪਾਰਟੀ ਦਾ ਹਿੱਸਾ ਹੈ, ਰੂਲਿੰਗ ਪਾਰਟੀ ਦਾ ਹੀ ਹੱਥ 'ਚ ਹੀ ਸੈਂਸਰ ਬੋਰਡ ਹੁੰਦਾ।
ਹੈ
ਹੋਣਾ ਕੁਛ ਨਹੀਂ ਆ, ਪਰ ਗੱਲ ਤਾਂ ਕਰਨੀ ਬਣਦੀ ਹੈ।
ਤੁਸੀਂ ਮੂਵਮੈਂਟ ਨੂੰ ਲੈ ਕੇ ਤੁਹਾਡੀ ਇੱਕ ਫਿਲਮ ਬੀਤੇ ਦਿਨਾਂ ਦੇ ਵਿੱਚ ਉਸ ਦੌਰ ਨੂੰ ਲੈ ਕੇ ਬਣਦੀ ਹੈ, ਬਾਗੀ ਦੀ ਧੀ, ਉਸ ਫਿਲਮ ਦੇ ਲਈ ਵੀ ਤੁਹਾਨੂੰ ਅਵਾਰਡ ਮਿਲਿਆ, ਉਹਦੀ ਵੀ ਮੁਬਾਰਕਬਾਦ ਜ਼ਰੂਰ ਹੈ ਤੁਹਾਨੂੰ ਕਿ ਤੁਸੀਂ ਉਸ ਦੌਰ ਦੇ ਉੱਤੇ ਫਿਲਮਾਂ ਬਣਾ ਰਹੇ ਹੋ ਜਿਹੜਾ ਦੌਰ ਅਸਲ 'ਚ ਪੰਜਾਬ ਨੇ ਆਪਣੇ ਪਿੰਡੇ 'ਤੇ ਹੰਢਾਇਆ।
ਹਾਂਜੀ, ਬਾਗੀ ਦੀ ਧੀ ਜਿਹੜੀ ਸੀਗੀ ਇਹ ਗਗਨ ਸੌ ਸਾਲ ਪੁਰਾਣੀ ਕਹਾਣੀ ਸੀਗੀ। ਇੱਕ ਗਦਰੀ ਬਾਬਾ ਸੀਗਾ, ਬਾਬਾ ਕ੍ਰਿਸ਼ਨ ਸਿੰਘ, ਅਤੇ ਉਹਨਾਂ ਦੀ ਧੀ ਸੀਗੀ ਇੱਕ ਛੋਟੀ ਜਿਹੀ ਦਸ ਬਾਰਾਂ ਸਾਲ ਦੀ ਬੱਚੀ, ਵਾਈਫ ਸੀ ਉਹਨਾਂ ਦੀ। ਅਤੇ ਆਪਣੇ ਗਦਰੀ ਬਾਬਿਆਂ ਨੇ ਉਦੋਂ ਆਜ਼ਾਦੀ ਦੇ ਲਈ ਕਿੱਦਾਂ ਪੂਰੇ ਦਾ ਪੂਰਾ ਪਰਿਵਾਰ ਹੀ ਝੋਕਤਾ ਸੀਗਾ। ਨਾ ਸਿਰਫ ਉਹਨਾਂ ਨੇ ਆਪ ਸ਼ਹਾਦਤਾਂ ਦਿੱਤੀਆਂ, ਤਸ਼ੱਦਦ ਸਹੇ, ਜੇਲ੍ਹਾਂ ਕੱਟੀਆਂ, ਬਲਕਿ ਪੂਰਾ ਪਰਿਵਾਰ ਉਹਨਾਂ ਦਾ ਰੁਲ ਗਿਆ। ਸੋ ਉਸ ਟਾਈਮ ਦੀ ਇੱਕ ਕਹਾਣੀ ਗੁਰਮੁਖ ਸਿੰਘ ਮੁਸਾਫਰ ਹੋਣਾਂ ਦੀ ਲਿਖੀ ਹੋਈ ਇੱਕ ਕਹਾਣੀ ਹੈ ਬਾਗੀ ਦੀ ਧੀ, ਸਾਹਿਤ ਵਿੱਚ ਮਿਲ ਜੂਗੀ ਤੁਹਾਨੂੰ, ਪੜ੍ਹਨ ਨੂੰ ਮਿਲ ਜੂਗੀ। ਉਸ ਕਹਾਣੀ ਦਾ ਸਕਰੀਨ ਪਲੇ ਪਾਲੀ ਭੁਪਿੰਦਰ ਹੋਣਾਂ ਨੇ ਲਿਖ ਕੇ, ਡਾਇਲੋਗ ਲਿਖ ਕੇ ਅਤੇ ਉਹਨੂੰ ਇੱਕ ਫੀਚਰ ਫਿਲਮ ਦਾ ਰੂਪ ਅਸੀਂ ਦਿੱਤਾ ਸੀ ਅਤੇ ਉਹ ਫਿਲਮ ਸਿਨੇਮਿਆਂ ਦੇ ਵਿੱਚ ਰਿਲੀਜ਼ ਹੋਈ ਅਤੇ ਹਾਲਾਂਕਿ ਬਹੁਤ ਘੱਟ ਲੋਕਾਂ ਨੇ ਉਦੋਂ ਦੇਖਿਆ ਉਹਨੂੰ ਫਿਲਮ ਨੂੰ, ਪਰ ਹੁਣ ਨੈਸ਼ਨਲ ਫਿਲਮ ਅਵਾਰਡ ਉਹਨੂੰ ਮਿਲ ਜਾਣਾ ਇੱਕ ਸਾਡੀ ਸਾਰੀ ਟੀਮ ਲਈ ਬੜੀ ਵਧੀਆ ਅਤੇ ਚੰਗੀ ਖਬਰ ਹੈ, ਸਾਡੀ ਹੌਸਲਾ ਅਫਜ਼ਾਈ ਹੈ। ਅਤੇ ਆਜ਼ਾਦੀ ਤੋਂ ਪਹਿਲਾਂ ਦੇ ਵਿੱਚ ਤਾਂ ਸਿੱਖ ਕਮਿਊਨਿਟੀ ਜੋ ਕੁਛ ਵੀ ਕਰਦੀ ਰਹੀ ਹੈ, ਜਿੰਨਾ ਕੁਛ ਵੀ ਸਿੱਖਾਂ ਨੇ ਆਪਾ ਵਾਰਿਆ ਵਾ, ਹੈ ਨਾ, ਜਿੰਨੀਆਂ ਸ਼ਹੀਦੀਆਂ ਆਪਾਂ ਨੂੰ ਪਤਾ ਹੀ ਅੱਸੀ ਪਰਸੈਂਟ ਤੋਂ ਵੱਧ ਕੰਟਰੀਬਿਊਸ਼ਨ ਇਕੱਲੇ ਪੰਜਾਬ ਦਾ ਹੀ ਹੈ, ਹੈ ਨਾ। ਚਾਹੇ ਉਹ ਸ਼ਹਾਦਤਾਂ ਲਾ ਲਓ, ਚਾਹੇ ਉਹ ਜੇਲ੍ਹਾਂ ਕੱਟਣੀਆਂ ਲੈ ਲਓ, ਚਾਹੇ ਉਹ ਕਿਸੇ ਵੀ ਲੈਵਲ ਦੀ ਕੁਰਬਾਨੀ ਲੈ ਲਓ, ਉਹਦੇ 'ਚ ਪੰਜਾਬ ਮੋਹਰੀ ਸੀਗਾ। ਅਤੇ ਉਦੋਂ ਤੱਕ ਪੰਜਾਬ ਉਹਨਾਂ ਦੇ ਲਈ ਤਾਜ ਸੀਗਾ ਅਤੇ ਜਦੋਂ ਪੰਜਾਬ ਆਪਣਾ ਹੱਕ ਮੰਗਦਾ ਫਿਰ ਉਹ ਅੱਤਵਾਦੀ ਵੀ ਹੋ ਜਾਂਦੇ ਆ। ਸੋ ਆਪਾਂ ਨੂੰ ਪਤਾ ਹੀ ਆ ਦੋਗਲੀ ਸਿਆਸਤ ਚੱਲ ਰਹੀ ਆ ਇਸ ਦੇਸ਼ ਵਿੱਚ, ਗੋਰੇ ਅੰਗਰੇਜ਼ਾਂ ਨੂੰ ਕੱਢਿਆ ਅਤੇ ਕਾਲੇ ਅੰਗਰੇਜ਼ ਰੂਲ ਕਰ ਰਹੇ ਆ।
ਸੋ ਇਹ ਜ਼ਰੂਰ ਹੈ ਕਿ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਆਉਣੀਆਂ ਤੇ ਇਸ ਫਿਲਮ ਦੇ ਲਈ ਖਾਸ ਤੌਰ ਤੇ ਉੱਤੇ ਪੰਜਾਬ ਦੇ ਲਈ ਬਹੁਤ ਵੱਡਾ ਇਹ ਮੁੱਦਾ ਬਣਨ ਵਾਲੀ ਹੈ ਫਿਲਮ। ਖਾਸ ਤੌਰ ਤੇ ਉੱਤੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਸਰਕਾਰ ਦੇ ਅੱਗੇ ਬਹੁਤ ਵੱਡੀ ਚੁਣੌਤੀ ਹੈ। ਜ਼ਰੂਰਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Singh Mann law and order ਦੀ ਸਥਿਤੀ ਨੂੰ ਸਮਝਦਿਆਂ ਇੱਕ ਪੈਨਲ ਦਾ ਗਠਨ ਹੋਣਾ ਚਾਹੀਦਾ ਇਸ ਪੰਜਾਬ ਨੂੰ ਫਿਲਮ ਦੇ ਜਿਹੜੀ ਇਸ ਫਿਲਮ ਨੂੰ ਪੰਜਾਬ ਦੇ ਪੱਖ ਤੋਂ ਵੇਖਿਆ ਜਾਣਾ ਚਾਹੀਦਾ, ਤਾਂ ਜੋ ਇਸ ਨੂੰ ਪੰਜਾਬ 'ਚ ਲੱਗਣ ਤੋਂ ਪਹਿਲਾਂ ਹੀ ਇਸ ਦੇ ਜੋ ਇੰਪੈਕਟ ਨੇ ਉਹ ਜਾਂਚੇ ਪੜਤਾਲੇ ਜਾਣ ਕਿ ਆਖਰਕਾਰ ਪੰਜਾਬ ਦੇ ਵਿੱਚ ਇਸ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਪੈਣ ਵਾਲਾ। ਸੋ ਇਹ ਜ਼ਰੂਰ ਹੈ ਕਿ ਸਰਕਾਰਾਂ ਤੱਕ ਗੱਲ ਪਹੁੰਚਾਉਣੀ ਸਾਡਾ ਫਰਜ਼ ਹੈ, ਪਰ ਸਰਕਾਰਾਂ ਨੇ ਇਸ ਦੇ ਉੱਤੇ ਕੁਝ ਕਰਨਾ ਜਾਂ ਨਹੀਂ ਕਰਨਾ, ਇਹ ਸਰਕਾਰਾਂ ਦਾ ਆਪਣਾ ਫਰਜ਼ ਹੈ। ਬਾਈ ਜੀ, ਬਹੁਤ ਬਹੁਤ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।